ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Diljit Dosanjh ਦੀ Film Punjab 95, ਇਸ ਫਿਲਮ ਨੂੰ ਲੈ ਕੇ ਹੱਲੇ ਵੀ ਇੱਕ ਰਹੱਸ ਬਣਿਆ ਹੋਇਆ ਹੈ ਕਿ ਇਹ ਫਿਲਮ ਕਦੋਂ ਰਿਲੀਜ਼ ਹੋਵੇਗੀ, ਕਿਉਂਕਿ Diljit Dosanjh ਅਕਸਰ ਹੀ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕੋਈ ਨਾ ਕੋਈ ਤਸਵੀਰ ਇਸ ਫਿਲਮ ਦੇ ਵਿੱਚੋਂ ਸਾਂਝੀ ਕਰਦੇ ਰਹਿੰਦੇ ਨੇ। ਤਾਂ ਹੁਣ ਪੰਜਾਬੀ ਅਦਾਕਾਰ Jagjeet Sandhu ਨੇ ਇਸ ਫਿਲਮ ਦੇ ਵਿੱਚੋਂ ਇੱਕ ਤਸਵੀਰ ਸਾਂਝੀ ਕੀਤੀ ਹੈ। ਤਸਵੀਰ ਸਾਂਝੀ ਕਰਦੇ ਹੋਏ Jagjeet Sandhu ਨੇ ਇੱਕ ਕੈਪਸ਼ਨ ਦੇ ਵਿੱਚ ਇੱਕ ਚੀਜ਼ ਵੀ ਲਿਖੀ ਹੈ। ਉਹਨਾਂ ਨੇ ਕਿਹਾ ਹੈ, ਮੈਂ ਹਨੇਰੇ ਨੂੰ ਵੰਗਾਰਦਾ ਹਾਂ, ਜੇ ਹੋਰ ਕੁਝ ਨਾ ਕਰ ਸਕਿਆ ਤਾਂ ਰੌਸ਼ਨੀ ਨਾਲ ਘੱਟੋ ਘੱਟ ਆਪਣੇ ਆਲੇ ਦੁਆਲੇ ਦਾ ਹਨੇਰਾ ਖਤਮ ਕਰਾਂਗਾ। Jaswant Singh Khalra। ਉਸ ਤੋਂ ਬਾਅਦ ਉਹਨਾਂ ਨੇ ਇਸ ਫਿਲਮ ਦੇ ਡਾਇਰੈਕਟਰ ਹਨੀ ਤ੍ਰੇਹਨ ਔਰ ਫਿਲਮ ਦੇ ਅਦਾਕਾਰ Diljit Dosanjh ਨੂੰ ਟੈਗ ਕੀਤਾ ਅਤੇ ਲਿਖਿਆ, ਭਾਜੀ ਤੁਹਾਡੀ ਮਿਹਨਤ ਜ਼ਾਇਆ ਨਹੀਂ ਜਾਵੇਗੀ, ਇੱਕ ਦਿਨ ਹਨੇਰਾ ਖਤਮ ਹੋਵੇਗਾ। ਮਤਲਬ ਕਿ ਇਸ ਫਿਲਮ ਦੇ ਵਿੱਚ Jagjeet Sandhu ਵੀ ਨਜ਼ਰ ਆਉਣਗੇ ਔਰ Jagjeet Sandhu ਨੇ ਇਸ ਫਿਲਮ ਦੇ ਵਿੱਚੋਂ ਇੱਕ ਸੀਨ ਦੇ ਵਿੱਚੋਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ Diljit Dosanjh ਦੇ ਕਿਸ ਤਰੀਕੇ ਦੇ ਨਾਲ ਵਾਲ ਖਿਲਰੇ ਹੋਏ ਨੇ, ਮਤਲਬ ਕਿ ਸ਼ਹੀਦ Jaswant Singh Khalra ਦੇ ਕਿਰਦਾਰ ਦੇ ਵਿੱਚ ਨਜ਼ਰ ਆਉਣ ਵਾਲੇ ਨੇ Diljit Dosanjh ਔਰ Jagjeet Sandhu ਵੀ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਔਰ Jagjeet Sandhu Diljit ਦੇ ਇਸ ਫਿਲਮ ਦੇ ਹੱਕ ਦੇ ਵਿੱਚ ਆਏ ਨੇ ਕਿ ਫਿਲਮ ਇੱਕ ਦਿਨ ਜ਼ਰੂਰ ਰਿਲੀਜ਼ ਹੋਵੇਗੀ। ਦੱਸ ਦਈਏ ਕਿ ਇਸ ਫਿਲਮ ਦੇ ਵਿੱਚ 120 ਕੱਟ ਲਾਏ ਗਏ ਸਨ ਤੇ ਉਸ ਤੋਂ ਬਾਅਦ Diljit Dosanjh ਨੇ ਇਹ ਐਲਾਨ ਕੀਤਾ ਸੀ ਕਿ ਇਹ ਫਿਲਮ ਜਿਹੜੀ ਹੈ ਭਾਰਤ ਨੂੰ ਛੱਡ ਕੇ ਬਾਕੀ ਓਵਰਸੀਜ਼ ਰਿਲੀਜ਼ ਹੋਵੇਗੀ। ਬਹੁਤ ਖੁਸ਼ੀ ਦੀ ਖਬਰ ਜਿਹੜੀ ਆਪਣੇ ਫੈਨਸ ਦੇ ਨਾਲ ਸਾਂਝੀ ਕੀਤੀ ਸੀ। ਉਸ ਤੋਂ ਬਾਅਦ ਕੁਝ ਸਮੇਂ ਬਾਅਦ ਹੀ Diljit Dosanjh ਨੇ ਇਹ ਕਹਿ ਦਿੱਤਾ ਸੀ ਕਿ ਇਹ ਫਿਲਮ ਹੁਣ ਰਿਲੀਜ਼ ਨਹੀਂ ਹੋਵੇਗੀ। ਹਾਲਾਂਕਿ ਬਹੁਤ ਲੋਕ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਪਏ ਨੇ ਕਿ Punjab 95 ਕਦੋਂ ਰਿਲੀਜ਼ ਹੋਵੇਗੀ। ਸੋ ਇਹ ਜਿਹੜੀ ਇੱਕ ਪੋਸਟ Jagjeet Sandhu ਨੇ Diljit Dosanjh ਨਾਲ ਸਾਂਝੀ ਕੀਤੀ ਹੈ, ਦੇਖ ਸਕਦੇ ਹੋ ਇਸ ਫੋਟੋ ਦੇ ਵਿੱਚ Diljit Dosanjh ਕਿਸ ਤਰੀਕੇ ਦੇ ਨਾਲ ਨਜ਼ਰ ਆ ਰਹੇ ਨੇ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ Punjab 95 ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Diljit Dosanjh ਦੀ Film Punjab 95, ਇਸ ਫਿਲਮ ਨੂੰ ਲੈ ਕੇ ਹੱਲੇ ਵੀ ਇੱਕ ਰਹੱਸ ਬਣਿਆ ਹੋਇਆ ਹੈ ਕਿ ਇਹ ਫਿਲਮ ਕਦੋਂ ਰਿਲੀਜ਼ ਹੋਵੇਗੀ, ਕਿਉਂਕਿ Diljit Dosanjh ਅਕਸਰ ਹੀ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕੋਈ ਨਾ ਕੋਈ ਤਸਵੀਰ ਇਸ ਫਿਲਮ ਦੇ ਵਿੱਚੋਂ ਸਾਂਝੀ ਕਰਦੇ ਰਹਿੰਦੇ ਨੇ। ਤਾਂ ਹੁਣ ਪੰਜਾਬੀ ਅਦਾਕਾਰ Jagjeet Sandhu ਨੇ ਇਸ ਫਿਲਮ ਦੇ ਵਿੱਚੋਂ ਇੱਕ ਤਸਵੀਰ ਸਾਂਝੀ ਕੀਤੀ ਹੈ। ਤਸਵੀਰ ਸਾਂਝੀ ਕਰਦੇ ਹੋਏ Jagjeet Sandhu ਨੇ ਇੱਕ ਕੈਪਸ਼ਨ ਦੇ ਵਿੱਚ ਇੱਕ ਚੀਜ਼ ਵੀ ਲਿਖੀ ਹੈ। ਉਹਨਾਂ ਨੇ ਕਿਹਾ ਹੈ, ਮੈਂ ਹਨੇਰੇ ਨੂੰ ਵੰਗਾਰਦਾ ਹਾਂ, ਜੇ ਹੋਰ ਕੁਝ ਨਾ ਕਰ ਸਕਿਆ ਤਾਂ ਰੌਸ਼ਨੀ ਨਾਲ ਘੱਟੋ ਘੱਟ ਆਪਣੇ ਆਲੇ ਦੁਆਲੇ ਦਾ ਹਨੇਰਾ ਖਤਮ ਕਰਾਂਗਾ। Jaswant Singh Khalra।
ਉਸ ਤੋਂ ਬਾਅਦ ਉਹਨਾਂ ਨੇ ਇਸ ਫਿਲਮ ਦੇ ਡਾਇਰੈਕਟਰ ਹਨੀ ਤ੍ਰੈਹਨ ਔਰ ਫਿਲਮ ਦੇ ਅਦਾਕਾਰ Diljit Dosanjh ਨੂੰ ਟੈਗ ਕੀਤਾ ਅਤੇ ਲਿਖਿਆ, ਭਾਜੀ ਤੁਹਾਡੀ ਮਿਹਨਤ ਜ਼ਾਇਆ ਨਹੀਂ ਜਾਵੇਗੀ, ਇੱਕ ਦਿਨ ਹਨੇਰਾ ਖਤਮ ਹੋਵੇਗਾ। ਮਤਲਬ ਕਿ ਇਸ ਫਿਲਮ ਦੇ ਵਿੱਚ Jagjeet Sandhu ਵੀ ਨਜ਼ਰ ਆਉਣਗੇ ਔਰ Jagjeet Sandhu ਨੇ ਇਸ ਫਿਲਮ ਦੇ ਵਿੱਚੋਂ ਇੱਕ ਸੀਨ ਦੇ ਵਿੱਚੋਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ Diljit Dosanjh ਦੇ ਕਿਸ ਤਰੀਕੇ ਦੇ ਨਾਲ ਵਾਲ ਖਿਲਰੇ ਹੋਏ ਨੇ, ਮਤਲਬ ਕਿ ਸ਼ਹੀਦ Jaswant Singh Khalra ਦੇ ਕਿਰਦਾਰ ਦੇ ਵਿੱਚ ਨਜ਼ਰ ਆਉਣ ਵਾਲੇ ਨੇ Diljit Dosanjh ਔਰ Jagjeet Sandhu ਵੀ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਔਰ Jagjeet Sandhu Diljit ਦੇ ਇਸ ਫਿਲਮ ਦੇ ਹੱਕ ਦੇ ਵਿੱਚ ਆਏ ਨੇ ਕਿ ਫਿਲਮ ਇੱਕ ਦਿਨ ਜ਼ਰੂਰ ਰਿਲੀਜ਼ ਹੋਵੇਗੀ। ਦੱਸ ਦਈਏ ਕਿ ਇਸ ਫਿਲਮ ਦੇ ਵਿੱਚ 120 ਕੱਟ ਲਾਏ ਗਏ ਸਨ ਤੇ ਉਸ ਤੋਂ ਬਾਅਦ Diljit Dosanjh ਨੇ ਇਹ ਐਲਾਨ ਕੀਤਾ ਸੀ ਕਿ ਇਹ ਫਿਲਮ ਜਿਹੜੀ ਹੈ ਭਾਰਤ ਨੂੰ ਛੱਡ ਕੇ ਬਾਕੀ ਓਵਰਸੀਜ਼ ਰਿਲੀਜ਼ ਹੋਵੇਗੀ। ਬਹੁਤ ਖੁਸ਼ੀ ਦੀ ਖਬਰ ਜਿਹੜੀ ਆਪਣੇ ਫੈਨਸ ਦੇ ਨਾਲ ਸਾਂਝੀ ਕੀਤੀ ਸੀ। ਉਸ ਤੋਂ ਬਾਅਦ ਕੁਝ ਸਮੇਂ ਬਾਅਦ ਹੀ Diljit Dosanjh ਨੇ ਇਹ ਕਹਿ ਦਿੱਤਾ ਸੀ ਕਿ ਇਹ ਫਿਲਮ ਹੁਣ ਰਿਲੀਜ਼ ਨਹੀਂ ਹੋਵੇਗੀ। ਹਾਲਾਂਕਿ ਬਹੁਤ ਲੋਕ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਪਏ ਨੇ ਕਿ Punjab 95 ਕਦੋਂ ਰਿਲੀਜ਼ ਹੋਵੇਗੀ। ਸੋ ਇਹ ਜਿਹੜੀ ਇੱਕ ਪੋਸਟ Jagjeet Sandhu ਨੇ Diljit Dosanjh ਨਾਲ ਸਾਂਝੀ ਕੀਤੀ ਹੈ, ਦੇਖ ਸਕਦੇ ਹੋ ਇਸ ਫੋਟੋ ਦੇ ਵਿੱਚ Diljit Dosanjh ਕਿਸ ਤਰੀਕੇ ਦੇ ਨਾਲ ਨਜ਼ਰ ਆ ਰਹੇ ਨੇ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ Punjab 95 ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।